ਮੁਸ਼ਕਲ ਵੀ ਰੱਖਣਗੇ ਤੇ ਉਹਨੂੰ ਸੋਲਵ ਵੀ ਕਰਾਉਣਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਵਾਰ ਫੇਰ ਤੋਂ ਗੇਜਾ ਰਾਮ ਜੀ ਨੂੰ ਵਧਾਈ ਵੀ ਦੇਣਾ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦੇਣਾ ਜੋ ਇਸ ਹਲਕੇ ਤੋਂ ਜਿੱਤਣ ਅਤੇ ਸਾਡੀ ਆਵਾਜ਼ ਇੱਕ ਵਕੀਲ ਬਣ ਕੇ ਉੱਥੇ ਪਹੁੰਚਾਉਣ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਰਾਜਨ ਗਰਗ ਜੀ, ਸੰਖੇਪ ਲਫ਼ਜ਼ਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕੀਤੇ। ਮੈਂ ਹੁਣ ਬੇਨਤੀ ਕਰੂੰਗਾ All India Steel Rerollers Association ਦੇ ਸਾਡੇ ਪ੍ਰੈਜ਼ੀਡੈਂਟ ਸਾਹਿਬਾਨ ਸ਼੍ਰੀ ਵਿਨੋਦ ਵਸ਼ਿਸ਼ਟ ਜੀ, ਉਹ ਵੀ ਵਿਚਾਰਾਂ ਦੀ ਸਾਂਝ ਪਾਉਣ ਤੁਹਾਡੇ ਨਾਲ, ਜਿਹੜੇ ਬਹੁਤ ਸਮੇਂ ਲੰਬੇ ਸਮੇਂ ਤੋਂ ਸਾਡੀ ਇੰਡਸਟਰੀ ਦੀ ਆਵਾਜ਼ ਹਰੇਕ ਅਲੱਗ-ਅਲੱਗ ਮਹਿਕਮਿਆਂ ਤੋਂ ਹੱਲ ਕਰਾਉਂਦੇ ਆ ਰਹੇ ਨੇ। ਸ਼੍ਰੀ ਵਿਨੋਦ ਵਸ਼ਿਸ਼ਟ ਜੀ।
ਸੋ ਉਹਨਾਂ ਨੂੰ ਪਹਿਲਾਂ ਤਾਂ welcome ਜੀ ਗੇਜਾ ਰਾਮ ਵਾਲਮੀਕੀ ਜੀ ਦਾ, ਅੱਜ ਸਾਡੇ ਵਿੱਚ ਆਏ। ਮੈਂ ਸਮਝਦਾ ਵੀ ਸਾਡੇ ਵਾਸਤੇ ਬੜਾ ਇੱਕ ਵਧੀਆ ਮੌਕਾ ਹੈ ਵੀ ਇੱਕ ਤਾਂ B J P ਪਹਿਲੀ ਵਾਰ ਇਲੈਕਸ਼ਨ ਲੜ ਰਹੀ ਹੈ ਪੰਜਾਬ 'ਚ ਇਕੱਲੇ, ਦੂਜਾ ਪਹਿਲੀ ਵਾਰ ਇਹ ਹੋਇਆ ਵੀ ਕਿਸੇ ਵੀ ਵਾਲਮੀਕੀ ਸਮਾਜ ਤੋਂ ਟਿਕਟ ਮਿਲਿਆ ਹੋਵੇ, ਔਰ ਮੈਂ ਸਮਝਦਾ ਵੀ ਇਹਦੇ ਨਾਲੋਂ ਬੜੀ ਰਿਸਪੈਕਟ ਸਾਡੇ ਸਨਾਤਨ ਧਰਮ ਵਾਸਤੇ ਨਹੀਂ ਹੋ ਸਕਦੀ। ਜਿੱਦਾਂ ਆਪਾਂ ਕਹਿੰਦੇ ਹਾਂ ਮੋਦੀ ਜੀ ਬਾਰੇ ਵੀ ਜ਼ਮੀਨ ਨਾਲ ਜੁੜੇ ਹੋਏ ਬੰਦੇ ਹੈ, ਸੋ ਇਹਨਾਂ ਦਾ ਵੀ ਉਹੀ ਰਿਕਾਰਡ ਹੈ। ਮੇਰਾ ਖਿਆਲ ਜਿੱਥੇ ਤੱਕ ਮੈਨੂੰ ਪਤਾ ਹੈ ਵੀ ਇਹਨਾਂ ਨੇ ਕੋਈ ਹਾਲੇ ਤੱਕ ਇਲੈਕਸ਼ਨ ਸ਼ਾਇਦ ਨਾ ਲੜਿਆ ਹੋਵੇ, ਪਰ ਇਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ ਇੱਕ ਐਮ ਪੀ ਦਾ ਟਿਕਟ ਮਿਲਣਾ ਉਹ ਆਪਣੇ ਆਪ 'ਚ ਦਰਸਾਉਂਦਾ ਹੈ ਵੀ ਜਿਹੜੀ B J P ਹੈ ਜਦੋਂ ਵੀ ਟਿਕਟ ਦਿੰਦੀ ਹੈ ਉਹ ਬੜੀ ਗਹਿਰਾਈ ਨਾਲ ਦੇਖਦੀ ਹੈ ਬੰਦੇ ਨੂੰ ਅਤੇ ਉਹਦੇ ਬਾਅਦ ਉਹਨੂੰ ਟਿਕਟ ਦਿੱਤਾ ਜਾਂਦਾ। ਮੈਂ ਸਮਝਦਾ ਵੀ ਸੋ ਮੈਂ ਕਿਹਾ ਵੀ ਹਾਲੇ ਤਾਂ ਉਹਨਾਂ ਨੇ ਟਾਈਮ ਹੀ ਕੱਢਿਆ ਆਪਣਾ, ਕਿਉਂਕਿ ਇਹ ਜਿਹੜਾ ਟਾਈਮ ਹੁੰਦਾ ਅੱਠ ਦਸ ਦਿਨ ਦਾ, ਇਹ ਬੜਾ ਉਹ ਹੁੰਦਾ ਜਿਹਦੇ 'ਚ ਹਰੇਕ ਬੰਦਾ ਚਾਹੁੰਦਾ ਹੈ ਵੀ ਸਾਨੂੰ ਮਿਲਿਆ ਜਾਵੇ, ਅਤੇ ਮੈਂ ਸਮਝਦਾ ਵੀ ਉਹਦੇ 'ਚ ਸਾਨੂੰ ਅੱਜ ਇਹ ਗੱਲਾਂ 'ਚ ਨਹੀਂ ਬਹਿਣਾ ਚਾਹੀਦਾ। ਔਰ ਜਦੋਂ ਵੀ ਜਦੋਂ ਵੀ ਨਹੀਂ, ਮੈਂ ਤਾਂ ਸਮਝਦਾ ਵੀ ਇਹਨਾਂ ਨੇ ਆਉਣਾ ਹੀ ਹੈ ਜਿੱਤ ਕੇ ਦਸ ਦਿਨ ਬਾਅਦ, ਉਹਦੇ ਬਾਅਦ ਹੀ ਅਸੀਂ ਇਹ ਗੱਲਾਂ ਕਰਾਂਗੇ ਇਹਨਾਂ ਦੇ ਨਾਲ ਜੋ ਵੀ ਕਰਨੀਆਂ। ਅਤੇ ਮੈਂ ਆਪਣੀਆਂ ਗੁੱਡ ਵਿਸ਼ਿਜ਼ ਇਹਨਾਂ ਨੂੰ ਆਪਣੇ ਵੱਲੋਂ, ਆਪਣੀ ਐਸੋਸੀਏਸ਼ਨ ਵੱਲੋਂ, ਆਪਣੇ ਇੰਡਸਟਰੀ ਵੱਲੋਂ ਦਿੰਦਾ ਵੀ ਇਹ ਜਿਹੜੇ ਕੰਮ ਵਾਸਤੇ ਨਿਕਲੇ ਉਹ ਸਫਲ ਹੋਣ। So thank you very much.
ਤੇ ਸਾਨੂੰ ਪਿਆਰ ਵੀ ਕਰਦੇ ਨੇ ਔਰ ਬਹੁਤ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਦਿਲੋਂ ਸਪੋਰਟ ਕਰ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਹਿੰਦਰ ਗੁਪਤਾ ਜੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ।
ਸਾਡੇ ਕੋਲ ਸਾਡੇ ਦੇਸ਼ ਬਹੁਤ ਹੀ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੈ। ਅਸੀਂ ਇਹ ਦੇਖਣਾ ਹੈ ਕਿ ਉਹਨਾਂ ਦੇ ਸਾਹਮਣੇ ਹੋਰ ਕੌਣ।
ਕਮਲ ਦਾ ਨਿਸ਼ਾਨ। ਸੋ ਦੋਸਤੋ, ਇੱਕ ਜੂਨ ਨੂੰ ਤੁਸੀਂ ਆਪਣੀ ਵੋਟ ਕਾਸਟ ਕਰਨੀ ਹੈ। ਸਾਡੀ ਇਹੀ ਅਪੀਲ ਹੈ ਕਿ ਇਸ ਵਾਰ, ਜਿਹੜਾ ਕਿ ਪਹਿਲੀ ਵਾਰ ਸਾਨੂੰ ਇਹ ਮੌਕਾ ਮਿਲਿਆ ਹੈ ਕਮਲ ਦੇ ਨਿਸ਼ਾਨ ਤੇ ਮੋਹਰ ਲਗਾਉਣ ਦਾ, ਉਹਨੂੰ ਖਾਲੀ ਨਾ ਜਾਣ ਦਈਏ ਕਿ ਇਸ ਵਾਰ ਕਮਲ ਦਾ ਨਿਸ਼ਾਨ। Thank you very much.
ਪੱਚੀ ਵੋਟਾਂ ਦਾ ਜ਼ਰੂਰ ਪਵਾਵੇ। ਕੀ ਇੰਨਾ ਕਰ ਸਕਦੇ ਆਪਾਂ ਮੋਦੀ ਜੀ ਵਾਸਤੇ? ਮੈਂ ਹੁਣ ਬੇਨਤੀ ਕਰੂੰਗਾ।
ਸਾਰਿਆਂ ਦਾ ਤਹਿ ਦਿਲੋਂ ਤਹਿ ਦਿਲੋਂ ਸਵਾਗਤ ਕਰਦਾ ਮੈਂ, ਧੰਨਵਾਦ ਵੀ ਕਰਦਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਉਰੇ ਆਏ। ਇੱਕ ਗੱਲ ਆਪਾਂ ਸਾਰਿਆਂ ਨੇ, ਕਿੰਨੇ ਕੁ ਇੰਡਸਟਰੀਲਿਸਟ ਇਹ ਗੱਲ ਮੰਨਦੇ ਨੇ ਵੀ ਦੇਸ਼ 'ਚ ਮੋਦੀ ਜੀ ਦੀ ਸਰਕਾਰ ਬਣ ਰਹੀ ਹੈ? ਸਾਰੇ ਹੀ ਮੰਨਦੇ ਆ ਨਾ? ਆਪਾਂ ਇਸ ਗੱਲ ਤੇ ਵਿਚਾਰ ਹਲੇ ਤੱਕ ਨਹੀਂ ਪਹੁੰਚ ਪਾਏ। ਜੇ ਗੇਜਾ ਰਾਮ ਜੀ ਜਿੱਤ ਕੇ ਸੈਂਟਰ ਦੇ ਵਿੱਚ ਜਾਂਦੇ ਆ, ਮੈਨੂੰ ਪੂਰੀ ਉਮੀਦ ਹੈ, ਜਿਸ ਹਿਸਾਬ ਨਾਲ ਫਤਿਹਗੜ੍ਹ ਸਾਹਿਬ ਦਾ ਨਾਮ, ਸ਼੍ਰੀ ਫਤਿਹਗੜ੍ਹ ਸਾਹਿਬ ਦਾ ਨਾਮ ਮੋਦੀ ਜੀ ਨੇ ਚਮਕਾਇਆ ਹੈ ਪੂਰੇ ਵਿਸ਼ਵ ਦੇ ਵਿੱਚ, ਬਾਲ ਦਿਵਸ ਦਾ ਐਡਾ ਵੱਡਾ ਜੋ ਨਾਮ ਦਿੱਤਾ ਗਿਆ ਇਸ ਇਸ ਹਲਕੇ ਨੂੰ, ਜੇ ਉਸ ਹਲਕੇ ਦੀ ਨੁਮਾਇੰਦਗੀ ਕਰਨ ਵਾਲਾ ਬੰਦਾ ਜਿੱਤ ਕੇ BJP ਦੀ ਸੀਟ ਤੇ ਸੈਂਟਰ ਦੀ ਸਰਕਾਰ ਦੇ ਵਿੱਚ ਜਾ ਕੇ ਸ਼ਾਮਿਲ ਹੋਊਗਾ, ਤਾਂ ਉਹ ਕੈਬਨਿਟ ਮੰਤਰੀ ਸੌ ਪਰਸੈਂਟ ਬਣੂਗਾ ਹੀ ਬਣੂਗਾ। ਕੋਲ ਵਿਨੋਦ ਜੀ ਕਿੰਨੀ ਵਾਰ ਦਿੱਲੀ ਦੇ ਗੇੜੇ ਲਾਉਂਦੇ ਆ, ਸਾਨੂੰ ਤਾਂ ਨਹੀਂ ਪਤਾ ਇਹਨਾਂ ਦਾ ਕਿੰਨਾ ਸਟਰਗਲ ਕੀਤਾ ਇਸ ਇੰਡਸਟਰੀ ਵਾਸਤੇ, ਪਰ ਇਹ ਜਦ ਵੀ ਜਾਂਦੇ ਨੇ, ਕਿਸੇ ਨਾ ਕਿਸੇ ਬੰਦੇ ਦੇ ਥਰੂ ਵਾਇਆ ਵਾਇਆ ਹੋ ਕੇ ਉਸ ਟਿਕਾਣੇ ਤੇ ਪਹੁੰਚਦੇ ਨੇ। ਕੰਮ ਕਰਦੇ ਆ, ਚਾਰ ਪੰਜ ਹਲਕਿਆਂ ਤੋਂ ਕੰਮ ਕਰਦੇ ਨੇ ਔਰ ਚਾਰ ਪੰਜ ਹਲਕਿਆਂ ਦੇ ਲੋਕ ਇਸ ਮੰਡੀ ਗੋਬਿੰਦਗੜ੍ਹ ਦੇ ਵਿੱਚ ਆ ਕੇ ਰੋਜ਼ਗਾਰ ਪਾਉਂਦੇ ਨੇ। ਤਾਂ ਆਪਣੀ ਮਾਰ ਇੱਕ ਹਲਕੇ ਦੀ ਨਹੀਂ ਹੈਗੀ, ਆਪਣੀ ਮਾਰ ਅਮਲੋਹ ਹਲਕੇ ਤੱਕ ਨਹੀਂ, ਆਪਣੀ ਮਾਰ ਆਸੇ-ਪਾਸੇ ਦੇ ਹਲਕਿਆਂ ਤੱਕ ਵਿੱਚ ਵੀ ਹੈ ਔਰ ਸਾਰਾ ਦਾ ਸਾਰਾ ਏਰੀਆ ਗੇਜਾ ਰਾਮ ਜੀ ਦੇ ਅੰਡਰ ਆਉਂਦਾ।
ਬਹੁਤ ਐਕਸਪੋਰਟ ਦੇ ਜੋ ਪਾਈਪ ਐਕਸਪੋਰਟ ਹੋ ਸਕਦਾ, ਰੋਲ ਭਾਰੀ ਮਾਤਰਾ 'ਚ ਐਕਸਪੋਰਟ ਹੋ ਸਕਦੇ ਹਨ, ਫਲੈਟ ਸਾਡੀ ਐਕਸਪੋਰਟ ਹੋ ਸਕਦੀ ਹੈ।